ਅਸਲਾਮ ਵਾਲੇਕਮ। ਮੇਰੇ ਸੁਣਨ ਦੇ ਵਿੱਚ ਆਇਆ ਕਿ ਪਿੰਡ ਢੱਡੇਵਾੜਾ ਦੇ ਵਿੱਚ ਕਿਸੇ ਵੀ ਨੌਜਵਾਨ ਦੇ ਕੋਲ ਸਰਕਾਰੀ ਨੌਕਰੀ ਨਹੀਂ ਹੈਗੀ। ਕੀ ਇਹ ਗੱਲ ਸੱਚ ਹੈ ਜੀ? ਜੇ ਇਹ ਗੱਲ ਸੱਚ ਆ ਨਾ, ਹੱਥ ਖੜੇ ਕਰ ਦਿਓ, ਵੀਡੀਓ ਬਣਦੀ ਆ। ਕਿਸੇ ਨੌਜਵਾਨ ਦੇ ਕੋਲ ਸਰਕਾਰੀ ਨੌਕਰੀ ਨਹੀਂ। ਆ ਦੇਖ ਲਓ ਤੁਸੀਂ ਸਾਡੀਆਂ ਸਰਕਾਰਾਂ ਦੇ ਕੰਮ। ਮਾਨ ਸਾਹਿਬ, ਆ ਦੇਖ ਲਓ, ਇਸ ਪਿੰਡ 'ਚ ਕਿਸੇ ਵੀ ਨੌਜਵਾਨ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਸਾਡੀਆਂ ਸਰਕਾਰਾਂ ਨੇ। ਕੀ ਇਸ ਪਿੰਡ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ? ਅਸੀਂ ਸਵਾਲ ਕਰਦੇ ਹਾਂ ਇਹਨਾਂ ਸਰਕਾਰਾਂ ਨੂੰ ਕਿ ਇਸ ਪਿੰਡ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਕਿਉਂ ਨਹੀਂ ਦਿੱਤੀਆਂ? ਵੈਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਭਗਵੰਤ ਮਾਨ ਇਹ ਦਾਅਵਾ ਕਰਦਾ ਕਿ ਮੈਂ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਪਰ ਮੈਂ ਪਿੰਡ ਢੱਡੇਵਾੜਾ ਦੇ ਵਿੱਚ ਖੜਾ, ਇਹ ਸਾਰਾ ਨਗਰ ਕਹਿੰਦਾ, ਸਾਰੇ ਨੌਜਵਾਨ ਕਹਿੰਦੇ ਆ, ਕਹਿੰਦੇ ਸਾਨੂੰ ਇੱਕ ਵੀ ਸਰਕਾਰੀ ਨੌਕਰੀ ਨਹੀਂ ਮਿਲੀ। ਸੋ ਐਸੇ ਕਰਕੇ ਭਰਾਵੋ ਅਸੀਂ ਤੁਹਾਡੇ ਕੋਲ ਆਏ ਆ ਕਿ ਐਲਾਨ ਮੰਤਰੀ ਸਿਰਫ ਗੱਲਾਂ ਦਾ ਕੜਾ ਕਲਾਕਾਰ ਬੰਦਾ ਚੁਟਕਲੇ ਸੁਣਾਉਂਦਾ, ਚੁਟਕਲੇ ਸੁਣਦੇ ਆ ਅਸੀਂ ਤੇ ਤਾੜੀਆਂ ਮਾਰ ਕੇ ਵੋਟਾਂ ਪਾ ਦਿੰਦੇ ਆ, ਪਰ ਐਤਕੀ ਨਹੀਂ ਹੋਣਾ ਚਾਹੀਦਾ। ਐਤਕੀ ਆਟੇ ਪਿੱਛੇ ਵੋਟ ਨਾ ਪਾ ਦਿਓ, ਐਤਕੀ ਦਾਲਾਂ ਪਿੱਛੇ ਵੋਟ ਨਾ ਪਾ ਦਿਓ ਵੀ ਫ੍ਰੀ ਆ। ਜੇ ਇਹਨਾਂ ਦੇ ਲੀਡਰ ਆਉਣਗੇ, ਇਹਨਾਂ ਨੂੰ ਆ ਕੇ ਸਵਾਲ ਕਰਿਓ ਵੀ ਸਾਡੇ ਜਵਾਕਾਂ ਨੂੰ ਸਰਕਾਰੀ ਨੌਕਰੀ ਚਾਹੀਦੀ ਆ ਤਾਂ ਤੈਨੂੰ ਵੋਟ ਪਾਵਾਂਗੇ। ਆਪਦੀਆਂ ਡਿਗਰੀਆਂ ਹੱਥਾਂ ਦੇ ਵਿੱਚ ਰੱਖਿਓ ਪੜ੍ਹਾਈ ਵਾਲੀਆਂ, ਤੇ ਇਹਨਾਂ ਦੇ ਮੂੰਹ ਵੱਲ ਕਰਕੇ ਇਹਨਾਂ ਨੂੰ ਦਿਖਾਇਓ ਕਿ ਅਸੀਂ ਵੀ ਪੜ੍ਹੇ ਲਿਖੇ ਆ, ਸਾਨੂੰ ਫ੍ਰੀ ਆਟਾ ਦਾਲ ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ ਨੇ। ਇਹਨਾਂ ਦੇ ਨਾਲ ਵੀ ਇਸੇ ਕਰਕੇ ਤੁਰੇ ਆ ਕਿਉਂਕਿ ਸੱਚ ਦੇ ਰਾਹ ਦੇ ਉੱਪਰ ਤੁਰੇ ਹੋਏ ਨੇ। ਜੇਲ੍ਹ ਦੇ ਵਿੱਚ ਇਹਨਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ, ਪੈਰਾਂ ਦੇ ਜਿਹੜੇ ਨਹੁੰ ਆ ਇਹਨਾਂ ਦੇ ਪੁੱਟੇ ਗਏ, ਦਾੜ੍ਹੀ ਇਹਨਾਂ ਦੀ ਪੁੱਟੀ ਗਈ, ਪਰ ਅੱਜ ਵੀ ਇਹ ਆਪਦੇ ਸਟੈਂਡ ਦੇ ਉੱਪਰ ਕਾਇਮ ਨੇ। ਅੱਜ ਵੀ ਇੱਕੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਜੋ ਇਹਨਾਂ ਦਾ ਸਟੈਂਡ ਆ, ਅੱਜ ਵੀ ਪੱਕਾ। ਪਰ ਤੁਸੀਂ ਬਾਕੀ ਪਾਰਟੀਆਂ ਦੇ ਲੀਡਰ ਵੇਖ ਲਓ, ਕਿਸੇ ਦਾ ਕੋਈ ਸਟੈਂਡ ਨਹੀਂ ਰਿਹਾ। ਜੇ ਕਿਸੇ ਨੂੰ ਐਮਪੀ ਦੀ ਟਿਕਟ ਨਹੀਂ ਮਿਲਦੀ, ਜੇ ਕਿਸੇ ਲੀਡਰ ਨੂੰ ਐਮਐਲਏ ਦੀ ਟਿਕਟ ਨਹੀਂ ਮਿਲਦੀ, ਉਹ ਆਪਦੀ ਪਾਰਟੀ ਬਦਲ ਲੈਂਦਾ। ਪਰ ਜਿਹੜੇ ਲੀਡਰ ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਰੋਣ ਲੱਗ ਜਾਂਦੇ ਆ, ਪਾਰਟੀਆਂ ਬਦਲ ਲੈਂਦੇ ਆ, ਉਹਨਾਂ ਲੀਡਰਾਂ ਨੂੰ ਮੈਂ ਸਵਾਲ ਕਰਦਾ ਕਿ ਤੁਹਾਨੂੰ ਸਾਡੇ ਨੌਜਵਾਨ ਨਹੀਂ ਦੀਂਦੇ ਜਿਨ੍ਹਾਂ ਨੇ ਇੰਨੀਆਂ ਪੜ੍ਹਾਈਆਂ ਕੀਤੀਆਂ ਨੇ? ਜੇ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਰੋਣ ਲੱਗੇ। ਆ ਜਿਹੜੇ ਨੌਜਵਾਨ ਆ ਜਿਨ੍ਹਾਂ ਨੇ ਇੰਨੀ ਪੜ੍ਹਾਈ ਕੀਤੀ ਹੋਈ ਆ ਤੇ ਅੱਜ ਵੀ ਬੇਰੁਜ਼ਗਾਰੀ ਦੇ ਨਾਲ ਜੂਝ ਰਹੇ ਆ, ਇਹਨਾਂ ਦਾ ਹਾਲ ਦੇਖ ਕੇ ਤੁਹਾਨੂੰ ਰੋਣਾ ਕਿਉਂ ਨਹੀਂ ਆਉਂਦਾ?
ਸ਼ਰਮ ਆਉਣੀ ਚਾਹੀਦੀ ਆ ਉਹਨਾਂ ਨੂੰ, ਚੱਪਣੀ ਦੇ ਵਿੱਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਜਿਹੜੇ ਸਾਡੀ ਮਿਹਨਤ ਖਾਂਦੇ ਆ, ਆਪਦੀਆਂ ਕੋਠੀਆਂ ਬਣਾ ਲੈਂਦੇ ਆ, ਆਪਦੇ ਜਵਾਕਾਂ ਨੂੰ ਵਿਦੇਸ਼ਾਂ ਦੇ ਵਿੱਚ ਪੜ੍ਹਾਉਂਦੇ ਆ, ਪਰ ਸਾਡੇ ਜਵਾਕ ਸਾਡੇ ਵਰਗੇ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਆ। ਸੋ ਇਸ ਵਾਰ ਚੇਤੇ ਰੱਖਿਓ, ਜਦੋਂ ਬਾਕੀ ਪਾਰਟੀਆਂ ਵਾਲੇ ਆਉਣਗੇ, ਬੋਕਰ ਪਾਰਟੀ ਵਾਲੇ, ਕਾਂਗਰਸ।